ਫਿਰ ਉਸ ਤੋਂ ਬਾਅਦ ਜਦੋਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੋਈ ਸਰਕਾਰ ਜਾਂ ਕੋਰਟ ਵੱਲੋਂ ਵੀ ਕੋਈ ਤੇ ਨਿਆਂ ਨਹੀਂ ਹੱਲੇ ਹੋ ਰਿਹਾ, ਤਾਂ ਫਿਰ ਅਸੀਂ ਸੁਪਰੀਮ ਕੋਰਟ 'ਚ ਪਿਛਲੇ ਦਿਨੀ ਗਏ ਸੀਗੇ ਤੇ ਉਹਨਾਂ ਨੇ ਉਹ ਟਾਈਮ ਬਾਉਂਡ ਕੀਤੀ ਆ ਗੱਲ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਹਾਈ ਕੋਰਟ ਇਹਦੇ ਉੱਤੇ ਫੈਸਲਾ ਦੇਵੇ ਤਾਂ ਕਿ ਉਸ ਜਿਹਦੇ ਉੱਤੇ NSA ਲੱਗੀ ਆ ਉਹਨੂੰ ਇਨਸਾਫ ਮਿਲ ਸਕੇ। ਸੋ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਫੈਸਲਾ ਹਾਈ ਕੋਰਟ 'ਚ ਉਸ ਸਮੇਂ ਦੇ ਅੰਦਰ ਅੰਦਰ ਹੀ ਆਉਣਾ ਚਾਹੀਦਾ ਸੀ ਜਿਹੜੀ ਦੂਜੀ NSA ਸੀ, ਪਰ ਇਹਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਹੁੰਦਾ ਤਾਂ ਇਦਾਂ ਹੈ ਕਿ ਜਦੋਂ ਉੱਥੋਂ ਫੈਸਲਾ ਆ ਜਾਏ ਤਾਂ ਹਮੇਸ਼ਾ ਆਪਾਂ ਸੁਪਰੀਮ ਕੋਰਟ 'ਚ ਜਾਂਦੇ ਆ, ਪਰ ਸਾਨੂੰ ਉਹਦਾ ਹਾਈ ਕੋਰਟ ਦਾ ਫੈਸਲਾ ਲੈਣ ਲਈ ਵੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ। ਸੋ ਮੈਂ ਸਮਝਦਾ ਕਿ ਸਾਡੇ ਤਾਂ ਕੋਈ ਕਮੀ ਨਹੀਂ, ਅਸੀਂ ਸਾਡੇ ਵਕੀਲ ਸਾਰੇ ਜਣੇ ਉਹਦੇ ਮਗਰ ਜਿਹੜਾ ਪ੍ਰੋਸੈਸ ਹੁੰਦਾ ਆ ਉਹਨੂੰ ਲੀਗਲ ਕਾਰਵਾਈ ਕਰਦੇ ਆ, ਪਰ ਉਹ ਜਦੋਂ ਕੋਰਟ ਦੇ ਵਿੱਚੋਂ ਤਰੀਕ ਅਗਲੀ ਪੈ ਜਾਂਦੀ ਆ, ਉੱਥੇ ਹੁਣ ਅਸੀਂ ਕਰ ਵੀ ਕੀ ਸਕਦੇ ਆ। ਸੋ ਅਸੀਂ ਸਮਝਦੇ ਆ ਕਿ ਇਸ ਦੇਸ਼ ਦੇ ਅੰਦਰ ਹਰ ਥਾਂ ਤੇ ਪੈਰ ਪੈਰ ਤੇ ਜਿਹੜਾ ਕੋਈ ਇਸ ਪੰਜਾਬ ਦੇ ਸੂਬੇ ਲਈ ਬੋਲਦਾ ਉਹਦੇ ਨਾਲ ਬੇਇਨਸਾਫੀ ਹੋ ਰਹੀ ਆ। ਉਹਦੀ ਮਿਸਾਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਮਾਤਾ ਜਿਹੜੀ ਆਪਣੇ ਦੋਹਤੇ ਨੂੰ ਮਿਲਣ ਨਹੀਂ ਜਾ ਸਕਦੀ, ਜਿਹੜਾ 2-3 ਮਹੀਨੇ ਦਾ, ਉਹ ਆਪਣੀ ਧੀ ਨੂੰ ਮਿਲਣ ਨਹੀਂ ਜਾ ਸਕਦੀ। ਸੋ ਤੁਸੀਂ ਇੱਥੋਂ ਹੀ ਲੈ ਲਓ ਵੀ ਇਹ ਇਨਸਾਫ ਦੀ ਗੱਲ ਕਿੱਥੇ ਹੋ ਰਹੀ ਆ। ਪਰ ਭਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਸ ਵੇਲੇ ਦਾ ਮੁੱਖ ਮੰਤਰੀ ਪੰਜਾਬ ਦਾ, ਉਹਨੇ ਤਾਂ ਸਿਰਾ ਹੀ ਲਾਤਾ, ਅਖੀਰ ਕਰ ਦਿੱਤੀ। ਇਹੋ ਜਿਹੀ ਥੋੜੀ ਗੱਲ ਹੁੰਦੀ ਆ ਕਿ ਤੁਸੀਂ ਕਿਸੇ ਇਨਸਾਨ ਨੂੰ ਚੁਣੇ ਹੋਏ ਨੂੰ, ਉਹ ਪਾਰਲੀਮੈਂਟ 'ਚ ਵੀ ਨਹੀਂ ਆ ਸਕਦਾ, ਉਹਦੀ ਕਿਹੜੀ ਗਰਾਊਂਡ ਰਿਐਲਿਟੀ ਜਿਹੜੀ ਇਹਨਾਂ ਨੇ ਲਈ ਆ, ਉਹ ਕੀ ਕੋਈ ਗੱਲ ਹੀ ਨਹੀਂ ਬਣਦੀ। ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਲੈ ਕੇ ਉਹਨਾਂ ਨੂੰ ਦਿੱਲੀ ਆਉਣਾ। ਸੋ ਇਹ ਬਿਲਕੁਲ ਧੱਕਾ ਕਰਕੇ, ਕਾਨੂੰਨ ਤੋਂ ਪਰੇ ਜਾ ਕੇ, ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਫਿਰ ਦੂਸਰੇ ਪਾਸੇ ਜਿੱਦਾਂ ਬਾਪੂ ਜੀ ਨੇ ਦੱਸਿਆ ਵੀ ਅੱਜ ਤਾਈਂ ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਉੱਤੇ ਕਿਹੜਾ ਕੇਸ ਬਣਦਾ, ਇਸ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਜਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਅੱਜ ਅੱਗੇ ਆਉਣਾ ਚਾਹੀਦਾ। ਇਹ ਪਤਾ ਨਹੀਂ ਕੱਲ ਦੀ ਸਵੇਰ ਹੋਰ ਕਿਹਦੇ ਤੇ ਖੜੀ ਹੋਣੀ ਆ। ਇਹ ਮਤ ਸੋਚਣ ਕਿ ਅੱਜ ਇਹ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਈ ਆ ਤੇ ਖਨੀ ਹੋਰ ਕਿਸੇ ਨਾਲ ਨਹੀਂ ਹੋਣੀ, ਇਹ ਹੋਰ ਕਿਸੇ ਨਾਲ ਵੀ ਹੋ ਸਕਦੀ ਆ, ਪਰ ਸੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲੈ ਕੇ ਤੁਸੀਂ ਵੀ ਆਪਣੀ ਗੱਲ ਰੱਖੋ ਤਾਂ ਕਿ ਇਸ ਪੰਜਾਬ ਨੂੰ ਤਾਂ ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸੱਚ ਦੀ ਗੱਲ ਕਰਨ ਵਾਲੇ ਆ, ਮੁੱਦੇ ਉਠਾਲਣ ਵਾਲੇ ਆ, ਉਹਨਾਂ ਦੇ ਹੱਕ ਹਕੂਕਾਂ ਨੂੰ ਅਸੀਂ ਮਸ਼ਰੂਫ ਰੱਖ ਸਕੀਏ।
ਬਾਪੂ ਜੀ, ਸਵਾਲ ਤੁਹਾਡੇ ਤੋਂ ਹੈ। ਤੁਸੀਂ ਕਿਹਾ ਜੀ ਲੋਕਾਂ ਦੇ ਭਲੇ ਵਾਸਤੇ ਗੱਲ ਕਰਨੀ ਹੈ, ਪਰ ਪਿੱਛੇ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਬਿਆਨ ਆਇਆ ਸੀ ਕਿ ਸਾਨੂੰ ਖਾਲਿਸਤਾਨ ਹੀ ਚਾਹੀਦਾ ਹੈ। ਇਹਨੂੰ ਕਿਵੇਂ ਵੇਖਦੇ ਹੋ?
ਨਹੀਂ, ਤੁਸੀਂ ਹੁਣ ਪਾਰਲੀਮੈਂਟ ਜੋ ਲੋਕਾਂ ਨੇ ਚੁਣਿਆ ਉਹਨੂੰ ਐਮਪੀ, ਤੇ ਉਹ ਲੋਕਾਂ ਦੀ ਗੱਲ ਉੱਥੇ ਕਰਨ ਵਾਸਤੇ ਜਾ ਰਿਹਾ।
ਕਹਿੰਦੇ ਕਿ ਸਾਡਾ ਏਜੰਡਾ ਹੀ ਇੱਕੋ ਹੀ ਹੈ ਕਿ ਤੁਸੀਂ ਜਿਨ੍ਹਾਂ ਨੂੰ ਤੁਸੀਂ
ਨਹੀਂ, ਉੱਥੇ ਜਾਣ, ਉੱਥੇ ਨਹੀਂ, ਜਿਹੜੀ ਉਹਨਾਂ ਨੇ ਗੱਲ ਕਰਨੀ ਉੱਥੇ ਜਾ ਕੇ ਉੱਥੇ ਗੱਲ ਕਰਨਗੇ ਨਾ ਆਪਣੇ ਲੋਕਾਂ ਦੀ। ਉਹ ਕਿਹੜੀ ਗੱਲ ਕਰਦੇ ਉਹ ਤਾਂ ਫਿਰ ਪਤਾ ਹੋਊਗਾ। ਜਦੋਂ ਜਾਣ ਉਹ ਗੱਲ ਕਰਨ ਵਾਸਤੇ ਮੌਕਾ ਨਹੀਂ ਦੇ ਰਹੇ, ਤੇ ਇਹ ਤੇ ਸਰਕਾਰ ਦੀ ਧੱਕੇਸ਼ਾਹੀ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਲੋਕਤੰਤਰ ਦਾ ਘਾਣ ਆ, ਜਿਹੜੇ ਲੋਕਾਂ ਨੇ ਚੁਣਿਆ ਉਹਨਾਂ ਨਾਲ ਬੇਇਨਸਾਫੀ ਆ।
ਸੰਸਦ 'ਚ ਆਵਾਜ਼ ਚੁੱਕੀ ਜਾ ਸਕਦੀ ਖਾਲਿਸਤਾਨ?
ਤੇ ਆਵਾਜ਼ ਉੱਥੇ ਬੰਦੇ ਨੂੰ ਜਾਣ ਦਿਓ ਨਾ, ਆਵਾਜ਼ ਉੱਥੇ ਫਿਰ ਹੀ ਚੁੱਕਣਗੇ ਨਾ, ਉਹ ਆਪਣੇ ਲੋਕਾਂ ਦੀ ਗੱਲ ਕਰਨਗੇ।
ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਖਾਲਸਾ ਜੀ, ਉਹਨਾਂ ਨੇ ਕੋਈ ਗੱਲ ਕੀਤੀ?
ਹਾਂ ਹਾਂ,
ਕਿਉਂਕਿ ਦੇਖੋ, ਤੁਹਾਨੂੰ ਨਹੀਂ ਕਿਸੇ ਵੇਲੇ ਅਮਿਤ ਸ਼ਾਹ ਹੋਣਾਂ ਨੂੰ ਟਾਈਮ ਮਿਲਦਾ ਜਾਂ ਪ੍ਰਧਾਨ ਮੰਤਰੀ ਨੂੰ, ਪਰ ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਕੋਈ ਐਫਰਟ ਕੀਤਾ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਉਹ ਸਪੀਕਰ ਸਾਹਿਬ ਨੂੰ ਮਿਲਣ ਜਾਂ ਉਹਨਾਂ ਨੂੰ ਮਿਲਣ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਇਹ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਲੋਕ ਸਭਾ ਦੇ ਵਿੱਚ ਆਉਣ ਦਾ? ਉਹਨਾਂ ਨੇ ਕੋਈ ਕੀਤੀ ਐਫਰਟ ਖਾਲਸਾ?
ਇਹ ਤੁਸੀਂ ਜਿਹੜਾ ਵੀ ਕਿਸੇ ਮੌਕਾ ਮੰਗ ਰਹੇ ਸੁਪਰੀਮ ਕੋਰਟ ਤੋਂ, ਕੋਈ ਹਾਈ ਕੋਰਟ ਤੱਕ ਜਾ ਕੇ ਆ ਰਹੇ ਆ, ਉੱਥੇ ਨਹੀਂ ਕੋਈ ਕੋਰਟ ਦੀ ਨਹੀਂ ਗੱਲ ਸੁਣੀ ਜਾ ਰਹੀ, ਤੇ ਉਹ ਆਮ ਆਦਮੀ ਉੱਥੇ ਜਾ ਕੇ ਗੱਲ ਕਰੂਗਾ। ਤੇ
ਫਿਰ ਕੀ ਬਾਪੂ ਜੀ, ਫਿਰ ਵਾਟ ਨੈਕਸਟ? ਮਤਲਬ ਜੋ ਸਾਹਿਬ ਤੁਸੀਂ ਇਕੱਠਾ ਹੀ ਹੋ, ਫਿਰ ਕੀ ਜੇ ਤੁਹਾਡੀ ਕਿਤੇ ਕੀ ਫਿਰ ਨੈਕਸਟ ਰਹਿ ਕੀ ਗਿਆ? ਧਰਨੇ ਤੁਸੀਂ ਲਾ ਕੇ ਦੇਖ ਲਏ, ਧਰਨੇ ਵੀ ਲਾਏ, ਕੋਰਟ ਵੀ ਗੱਲ ਨਹੀਂ ਸੁਣੀ, ਤੁਸੀਂ ਕਹਿ ਰਹੇ, ਫਿਰ ਕੀ ਵਾਟ ਨੈਕਸਟ ਕੀ ਫਿਰ ਰਹੇਗਾ ਤੁਹਾਡਾ ਇਹਦੇ ਤੇ?
ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਲੋਕਾਂ ਨੂੰ ਕਿੱਧਰ ਨੂੰ ਧੱਕ ਰਹੇ ਹਾਂ ਅਸੀਂ, ਲੋਕਾਂ ਨੂੰ ਅਸੀਂ ਇਨਸਾਫ ਨਹੀਂ ਦੇ ਰਹੇ, ਲੋਕ ਫਿਰ ਕਿੱਧਰ ਜਾਣਗੇ? ਫਿਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ, ਸਾਡੇ ਮਨੁੱਖੀ ਅਧਿਕਾਰਾਂ ਦਾ ਸਤਿਕਾਰ ਕਰਨ ਵਾਲੀਆਂ, ਉਹਨਾਂ ਵਰਕ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਕਿ ਅਸੀਂ ਹੁਣ ਕੀ ਕਰਨਾ ਚਾਹੀਦਾ। ਜਦੋਂ ਕਿਤੇ ਇੱਕ ਲੋਕਤੰਤਰ ਦਾ ਤਾਂ ਨਾ ਹੀ ਆ, ਡਿਕਟੇਟਰਸ਼ਿਪ ਵਾਲੀ ਗੱਲ ਹੈ ਕਿ ਜੋ ਮਰਜ਼ੀ ਤੁਸੀਂ ਥੋਪ ਦਿਓ।
ਪਾਰਟੀਆਂ ਦੇ ਖਿਲਾਫ ਤੁਸੀਂ ਵੀ ਬੋਲਦੇ, ਪਾਰਟੀਆਂ ਕਿਉਂ ਤੁਹਾਡਾ ਸਾਥ ਦੇਣ? ਮਤਲਬ ਜਿੱਦਾਂ ਤੁਸੀਂ ਕਹਿੰਦੇ ਬਾਕੀ ਹਮਖਿਆਲੀ ਪਾਰਟੀਆਂ, ਜਿੱਦਾਂ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਬੀਜੇਪੀ, ਉਹ ਆਪਣੇ ਆਪਣੇ ਲੈਵਲ ਤੇ ਆਪਣੀ ਗੱਲ ਕਰਨਗੀਆਂ। ਤੁਸੀਂ ਕਹਿ ਰਹੇ ਤੁਹਾਡੀ ਸਾਂਝੀ ਸਾਂਝੀ, ਕਿਉਂਕਿ ਤੁਸੀਂ ਜਦੋਂ ਪ੍ਰਚਾਰ ਕੀਤਾ ਨਾ,
ਨਹੀਂ, ਇਹ ਜਿਹੜੀ ਗੱਲ ਕਾਲੇ ਕਾਨੂੰਨ ਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣਾ, ਲੋਕਾਂ ਪੰਜਾਬ ਨਾਲ ਧੱਕਾ ਹੋਣਾ, ਇਹ ਸਾਰੀਆਂ ਪਾਰਟੀਆਂ ਦਾ ਫਰਜ਼ ਆ। ਇਹ ਕਿ ਇੱਕ ਪਾਰਟੀ ਦਾ ਫਰਜ਼ ਤਾਂ ਨਹੀਂਗਾ ਕਿ ਕਾਲੇ ਕਾਨੂੰਨਾਂ ਨਾਲ ਇਹ ਝੂਠੇ ਪੁਲਿਸ ਮੁਕਾਬਲੇ ਆ ਜਾਂ ਹੋਰ ਜੋ ਝੂਠੇ ਹੁਣ ਵੀ ਇਲੈਕਸ਼ਨ 'ਚ ਵੀ ਹੋਇਆ, ਅਕਾਲੀ ਦਲ ਨੇ ਵੀ ਤੇ ਕੀਤਾ ਨਾ ਚੋਣ ਕਮਿਸ਼ਨ ਨੂੰ ਵੀ ਸਾਡੇ ਲੋਕਾਂ ਨਾਲ ਧੱਕਾ ਕਰ ਰਹੀਆਂ ਸਰਕਾਰਾਂ, ਤੇ ਉੱਥੇ ਧੱਕਾ ਜਿੱਥੇ ਵੀ ਹੋ ਰਿਹਾ ਉੱਥੇ ਸਾਰੀਆਂ ਧਿਰਾਂ ਨੂੰ ਬੋਲਣ ਦਾ ਫਰਜ਼ ਹੈ।
ਮਤਲਬ ਕਿ ਉਹ ਵੀ ਪਾਰਟੀਆਂ ਚਾਹੁੰਦੀਆਂ ਕਿ ਅੰਮ੍ਰਿਤਪਾਲ ਸਿੰਘ ਵੀ ਅੰਦਰ ਹੀ ਰਹਿਣ, ਪਰ ਅੰਮ੍ਰਿਤਪਾਲ ਉਹਨਾਂ ਦੀ ਗੱਲ ਨਹੀਂ ਕਰਦੇ ਉਹ।
ਨਹੀਂ ਚਲੋ, ਅਸੀਂ ਜੇ ਨਹੀਂ ਕਰਦੇ ਤੇ ਕੱਲ੍ਹ ਨੂੰ ਉਹਨਾਂ ਦੀ ਵੀ ਵਾਰੀ ਆ ਜਾਊਗੀ। ਇਸ ਕਰਕੇ ਅਸੀਂ ਤਾਂ ਕਹਿੰਦੇ ਕਿ ਜਿਹੜਾ ਵੀ ਕੋਈ ਚਾਹੁੰਦਾ ਹੋਵੇ ਕਿ ਇਨਸਾਫ ਦਾ, ਕਾਨੂੰਨ ਦਾ ਰਾਜ ਹੋਵੇ, ਉਹਨਾਂ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ।
ਨਹੀਂ, ਤੁਹਾਡੇ ਅੰਮ੍ਰਿਤਪਾਲ ਹਣਾਂ ਵੱਲੋਂ ਕਿਹਾ ਗਿਆ ਸੀ, ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਸੀ, ਕਹਿੰਦੇ ਜੀ ਇਹ ਏਜੰਡੇ ਤੋਂ ਪਿੱਛੇ ਹੋ ਗਏ, ਮੈਂ ਇਹਨਾਂ ਦੀ ਸਪੋਰਟ ਨਹੀਂ ਕਰਦਾ। ਇਹਨੂੰ ਕਿਵੇਂ ਵੇਖਦੇ ਹੋ? ਅੰਮ੍ਰਿਤਪਾਲ ਹਣਾ ਨੇ ਜੇਲ੍ਹ ਤੋਂ ਕਿਹਾ ਸੀ ਕਿ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਨੇ ਇਹ ਮੁੱਦੇ ਤੋਂ ਪਿੱਛੇ ਹਟ ਗਏ ਨੇ ਤੇ ਮੈਂ ਇਹਨਾਂ ਦੀ ਸਪੋਰਟ ਨਹੀਂ ਕਰਦਾ।
ਇਹ ਤੇ ਝੂਠਾ ਪ੍ਰਾਪੇਗੰਡਾ ਸੀ, ਇਦਾਂ ਦੀ ਕੋਈ ਗੱਲ ਨਹੀਂ ਹੋਈ ਅੰਮ੍ਰਿਤਪਾਲ ਨਾਲ ਇਸ ਵਿਸ਼ੇ ਤੇ। ਕੋਈ ਨਾ ਅੰਮ੍ਰਿਤਪਾਲ ਨੇ ਉਹ ਮੈਨੂੰ ਕਿਹਾ ਨਾ ਕਿਹਾ ਤੇ ਹੈ ਉਹ ਸਾਡੇ ਨਾਲ ਤੇ ਅੰਮ੍ਰਿਤਪਾਲ ਨੇ ਇਦਾਂ ਦੀ, ਅਸੀਂ ਸਾਡਾ ਕੈਂਡੀਡੇਟ ਤੇ ਅਸੀਂ ਉਹਦੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ।
ਕਿੱਥੇ ਵੈਸੇ ਉਹ ਤੁਹਾਡੇ ਨਾਲ?
ਇਹ ਤੇ ਜਿਹੜੇ ਸਾਡੇ ਵਿਰੋਧੀ ਲਾ ਲਓ, ਜਿਹੜੇ ਕੋਈ ਇਹੋ ਜਿਹੇ ਗੱਲਾਂ ਇਹ ਜਿਹੜੀਆਂ ਫੈਲਾਈਆਂ ਗਈਆਂ ਝੂਠੀਆਂ, ਉਹ ਉਹਨਾਂ ਦੀ ਅਸੀਂ ਨਿਖੇਧੀ ਵੀ ਕਰਦੇ ਹਾਂ।
ਤੁਸੀਂ ਸਮਝਦੇ ਹੋ ਕਿ ਤੁਹਾਡੇ ਖਾਲਿਸਤਾਨ ਦੇ ਏਜੰਡੇ ਨੂੰ ਸਾਰਾ ਸਮਾਜ ਐਕਸੈਪਟ ਕਰ ਲਿਆ?
ਗੱਲ ਤੇ ਉਹ ਇਹ ਦੂਜੇ ਪਾਸੇ ਨੂੰ ਕਿਉਂ ਲੈ ਕੇ ਜਾ ਰਹੇ? ਗੱਲ ਤੇ ਉੱਥੇ ਪਾਰਲੀਮੈਂਟ 'ਚ ਬੋਲਣ ਦੀ ਆ, ਜਿਹੜੀ ਲੋਕਾਂ ਨੇ ਚੁਣਿਆ ਉਹਦੀ ਗੱਲ ਕਰੋ ਨਾ ਤੁਸੀਂ, ਇੱਕ ਹੋਰ ਫਾਲਤੂ ਦੇ ਮੁੱਦੇ ਨਾ ਉਠਾਓ। ਗੱਲ ਇਹ ਕਿ ਗੱਲ ਤੇ ਇਹ ਕਿ ਜਿਹੜੀ ਸਰਕਾਰ ਨੇ ਫੈਸਲਾ ਲਿਆ ਉਹਦਾ ਵਿਰੋਧ ਦੀ ਗੱਲ ਆ ਵੀ ਉਹਨੇ ਕਾਨੂੰਨ
ਉਹਦਾ ਨੈਕਸਟ ਸਟੈਪ ਕੀ ਹੈ? ਸਾਰੇ ਪਾਸੋਂ ਨਾ ਹੋ ਗਈ ਤਾਂ ਹੁਣ ਕੀ ਕੀਤੀ
ਨਹੀਂ, ਅਸੀਂ ਲੜ ਰਹੇ ਹਾਂ, ਕੋਈ ਗੱਲ ਨਹੀਂ, ਨਾ ਹੋ ਗਈ ਤੇ ਜਿਹੜਾ ਸਿੱਖ ਆ ਜ਼ੁਲਮ ਦੇ ਖਿਲਾਫ ਲੜਨਾ ਸੀ, ਜੋ ਵੀ ਸਾਡੇ ਕੋਲ ਸਾਧਨ, ਜੋ ਵੀ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਉਹ ਆਵਾਜ਼ ਬੁਲੰਦ ਕਰਾਂਗੇ, ਉਹਦੇ ਖਿਲਾਫ ਲੜਦੇ ਰਵਾਂਗੇ। ਜਿਹੜੀਆਂ ਰਾਜਨੀਤਿਕ ਧਿਰਾਂ, ਇਹ ਜਿਹੜੀਆਂ ਸਰਕਾਰਾਂ ਜਿਹੜਾ ਧੱਕਾ ਕਰ ਰਹੀਆਂ, ਉਹਨਾਂ ਨੂੰ ਉਖਾੜਨ ਵਾਸਤੇ ਅਸੀਂ ਕੰਮ ਕਰਾਂਗੇ।
ਅਕਾਲ ਤਖਤ ਸਾਹਿਬ ਤੇ ਜਾਓਗੇ ਜੀ ਉੱਥੇ ਜਾ ਕੇ ਕਿ ਉਹਨਾਂ ਵੱਲੋਂ ਆਵਾਜ਼ ਬੁਲੰਦ, ਕਿਉਂਕਿ ਅੱਜ ਉਹਨਾਂ ਨੇ ਵੀ ਬਿਆਨ ਦਿੱਤਾ?
ਨਹੀਂ, ਮੇਰਾ ਖਿਆਲ ਹੈ ਕਿ ਅਕਾਲ ਤਖਤ ਸਾਹਿਬ ਨੂੰ ਖੁਦ ਹੀ ਨੋਟਿਸ ਲੈਣਾ ਚਾਹੀਦਾ ਕਿ ਜਦੋਂ ਘੱਟ ਗਿਣਤੀ ਲੋਕਾਂ ਨਾਲ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ ਤੇ ਉਹ ਜਿਹੜਾ ਉਹਨਾਂ ਦਾ ਫਰਜ਼ ਬਣਦਾ ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਠੀਕ ਹੈ ਕਿ ਸਾਨੂੰ ਵੀ ਜਾਣਾ ਪਊ, ਅਸੀਂ ਵੀ ਜਾਵਾਂਗੇ, ਪਰ ਉਹਨਾਂ ਨੂੰ ਆਪਣੇ ਆਪ ਵੀ ਸਾਰਿਆਂ ਨੂੰ ਉਸ ਕੌਮ ਦੇ ਨੁਮਾਇੰਦਾ, ਸਾਡੀ ਕੌਮ ਦੇ ਸਰਮੌਰ ਇੱਕ ਤਖਤ ਆ, ਤੇ ਉੱਥੇ ਜਿਹੜੀ ਵੀ ਆਵਾਜ਼ ਉਹਨਾਂ ਨੂੰ ਵੀ ਬੁਲੰਦ ਕਰਨੀ ਚਾਹੀਦੀ।
ਅੰਮ੍ਰਿਤਪਾਲ ਸਿੰਘ ਹੋਣਾਂ ਨੇ ਲਿਖਿਆ ਚਿੱਠੀ ਪੱਤਰ ਕੋਈ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੀ ਚਿੱਠੀ ਉਹ ਲਿਖਦੇ ਹੁੰਦੇ ਤੇ ਮੈਂਬਰ ਪਾਰਲੀਮੈਂਟ ਦਾ ਰਾਈਟ ਹੁੰਦਾ,
ਉਹ ਲਿਖਦੇ ਆ ਜੀ, ਉਹਨਾਂ ਦਾ ਕੋਈ ਜਵਾਬ ਹੀ ਨਹੀਂ ਆ ਰਿਹਾ, ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ।
ਜਵਾਬ ਨਹੀਂ
ਇਸੇ ਕਰਕੇ ਕੋਰਟ ਦੇ ਦਰਵਾਜ਼ੇ ਤੱਕ ਖੜਕਾਏ ਜਾ ਰਹੇ ਆ, ਸਾਰਾ ਕੁਝ ਕੀਤਾ ਜਾ ਰਿਹਾ। ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸੁਪਰੀਮ ਕੋਰਟ ਦੇ ਵਿੱਚ ਕਿੱਥੇ ਸੁਪਰੀਮ ਕੋਰਟ ਦੇ ਵਿੱਚ ਇੱਕ ਦੱਸਿਆ ਜੌਹਲ ਸਾਹਿਬ ਨੇ, ਉਹ ਉੱਥੇ ਫਾਈਨਲ ਕੀ ਤਰੀਕ ਹੋਣਾ, ਉਹਨਾਂ ਨੇ ਕੀ ਫਾਈਨਲ ਦਿਸ਼ਾ ਨਿਰਦੇਸ਼ ਕੀ ਦਿੱਤੇ ਸੁਪਰੀਮ ਕੋਰਟ ਨੇ?
ਉਹਨੇ ਹੁਣ ਇਸ ਕੇਸ ਨੂੰ NSA ਨੂੰ ਟਾਈਮ ਬਾਉਂਡ ਕੀਤਾ ਕਿ ਇਹਦਾ ਫੈਸਲਾ 6 ਹਫ਼ਤੇ ਦੇ ਵਿੱਚ ਕਰੋ। ਉਹਦੇ ਵਾਸਤੇ ਹੁਣ ਦੇਖੋ ਕਿ
ਇੱਕ ਦੱਸਿਓ, ਇਹ ਜਿਹੜਾ ਸਾਰਾ ਕੁਝ ਹੋ ਰਿਹਾ ਵਾ, ਲੋਕ ਸਭਾ ਦਾ ਸੈਸ਼ਨ ਦਿੱਲੀ ਆ, ਪੰਜਾਬ ਸਰਕਾਰ ਨਹੀਂ ਚਾਹ ਰਹੀ ਕਿ ਕੇਂਦਰ ਸਰਕਾਰ ਨਹੀਂ ਚਾਹ ਰਹੀ ਅੰਮ੍ਰਿਤਪਾਲ ਹੋਣੀ ਬਾਹਰ ਆਉਣ, ਜਾਂ ਦੋਵੇਂ ਨਹੀਂ ਚਾਹ ਰਹੇ?
ਹਾਂ, ਇਹ ਹੁਣ ਦੇਖੋ ਕਿ ਪਤਾ ਨਹੀਂ ਦੋਵੇਂ ਚਾਹ ਰਹੇ। ਹੁਣ ਇਹ ਹਾਈ ਕੋਰਟ ਨੇ ਤੇ ਡਿਊਟੀ ਲਾਈ ਸੀ ਪੰਜਾਬ ਸਰਕਾਰ ਦੀ ਕਿ ਉਹਨੇ ਫੈਸਲਾ ਕਰਨਾ, ਤੇ ਮੇਰਾ ਖਿਆਲ ਹੈ ਕਿ ਹੁਣ ਪੰਜਾਬ ਸਰਕਾਰ ਦੱਸੇ ਕਿ ਉਹਨਾਂ ਨੂੰ ਸੈਂਟਰ ਸਰਕਾਰ ਰੋਕ ਰਹੀ ਆ ਕਿ ਪੰਜਾਬ ਸਰਕਾਰ ਹੀ ਆਪਣੇ ਤੌਰ ਤੇ ਫੈਸਲਾ ਲੈ ਰਹੀ ਹੈ।
ਤੁਹਾਨੂੰ ਲੱਗਦਾ ਕਿਉਂਕਿ ਇਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਂਦਾ ਨਾ NSA ਦਾ ਫਾਈਨਲ ਜਿਹੜਾ, ਇਹਦਾ ਮਤਲਬ ਵੀ ਪੰਜਾਬ, ਤੁਹਾਡੇ ਕਹਿਣ ਦਾ ਮਤਲਬ ਪੰਜਾਬ ਸਰਕਾਰ ਦੇ ਵੱਲੋਂ ਫਿਰ ਫਾਈਨਲ ਹੈ।
ਹਾਂਜੀ, ਨਹੀਂ, ਜਿਹੜੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫੈਸਲਾ ਕਰਨ ਵਾਸਤੇ ਕਿਹਾ ਸੀ ਤੇ ਪੰਜਾਬ ਸਰਕਾਰ ਨੇ ਫੈਸਲਾ ਲਿਆ। ਇਹਦੇ 'ਚ ਜੇ ਪੰਜਾਬ ਸਰਕਾਰ ਦੇ ਉੱਪਰ ਸੈਂਟਰ ਦਾ ਦਬਾਅ, ਤੇ ਇਹ ਪੰਜਾਬ ਸਰਕਾਰ ਕਲੀਅਰ ਕਰਕੇ ਇਸ ਸੈਂਟਰ ਦੇ ਦਬਾਅ ਹੇਠ ਲਾਈ ਹੈ ਕਿ ਜਾਂ ਅਸੀਂ ਲਾਈ ਹੈ।
ਪਰ ਆਉਣਾ ਉਹਨਾਂ ਨੇ ਦਿੱਲੀ ਹੈ ਤੇ ਖਤਰਾ ਪੰਜਾਬ 'ਚ ਕਿਵੇਂ ਹੈ?
ਇਹ ਤੇ ਹੁਣ ਆਮ ਸਾਰੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ
ਕਿਉਂਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਆਉਣ ਤੇ ਲਾਅ ਐਂਡ ਆਰਡਰ ਜਾਂ ਖਤਰਾ ਹੈ। ਆਉਣਾ ਦਿੱਲੀ ਹੈ, ਲੋਕ ਸਭਾ ਦਿੱਲੀ 'ਚ ਹੈ।
ਇਹ ਤੇ ਬਹੁਤ ਵੱਡੀ ਲੋਕਾਂ ਨਾਲ ਧੋਖੇ ਵਾਲੀ ਗੱਲ ਕੀਤੀ ਜਾ ਰਹੀ ਹੈ ਨਾ ਕਿ ਉਹਨਾਂ ਨੇ ਆਉਣਾ ਦਿੱਲੀ ਆ ਤੇ ਦਿੱਲੀ ਆਉਣਾ ਤੇ ਦਿੱਲੀ ਸਰਕਾਰ ਜਾਂ ਦਿੱਲੀ ਦੀ ਕੋਈ ਇਹ ਕਹਿਣ ਵੀ ਹਾਂ ਠੀਕ ਹੈ ਕਿ ਉਹ ਤਾਂ ਕਹਿ ਸਕਦੇ ਆ, ਪਰ ਮੇਰਾ ਖਿਆਲ ਹੈ ਕਿ ਇੱਕ ਬੰਦੇ ਨੂੰ ਉੱਥੇ ਆ ਕੇ ਪਾਰਲੀਮੈਂਟ 'ਚ ਬੋਲ ਕੇ ਜਾਣਾ ਤੇ ਵਾਪਸ ਚਲੇ ਜਾਣਾ, ਤੇ ਉਹਦੇ 'ਚ ਖਤਰੇ ਵਾਲੀ ਕਿਹੜੀ ਗੱਲ ਹੈ? ਖਤਰਾ ਮੇਰਾ ਖਿਆਲ ਹੈ ਕਿ ਇੱਕ ਪਾਸੇ ਦੇਸ਼ ਆਪਾਂ ਕਹਿੰਦੇ ਕਿ ਏਡਾ ਵੱਡਾ ਵਾ, ਉਹਨੂੰ ਕੋਈ ਏਡੇ ਵੱਡੇ ਸਾਧਨ ਆ, ਸਭ ਕੁਛ ਆ, ਤੇ ਫਿਰ ਇੱਕ ਬੰਦੇ ਤੋਂ ਇਹਦਾ ਡਰ ਕਿਹੜੀ ਗੱਲ ਦਾ ਵਾ?
ਵੈਸੇ ਤਾਂ ਲੱਗਦਾ ਅੰਮ੍ਰਿਤਪਾਲ ਸਿੰਘ ਹੁਣੀ ਬੋਲ ਪੈਣਗੇ, ਕਿਉਂਕਿ ਚਲੋ ਫਰੀਦਕੋਟ ਤੋਂ ਜਿਹੜੇ ਚੁਣੇ ਉਹਨਾਂ ਨੇ ਵੈਸੇ ਅਜੇ ਤੱਕ ਬੋਲਿਆ ਨਹੀਂ ਜੀ ਕੋਈ, ਜਿਹੜੇ ਸੰਸਦ ਮੈਂਬਰ ਖਾਲਸਾ ਜੀ ਨੇ।
ਨਹੀਂ, ਇਹ ਚੀਜ਼ ਹੈ ਕਿ ਦੂਜੇ ਨੇ ਨਹੀਂ ਬੋਲਿਆ, ਜਿਹਨੂੰ ਅਸੀਂ ਲਿਆ ਰਹੇ ਹਾਂ ਉਹਨੂੰ ਮੌਕਾ ਤਾਂ ਦਿਓ ਨਾ, ਉਹ ਫਿਰ ਆ ਕੇ ਬੋਲਣ ਵਾਸਤੇ। ਤੇ ਅਸੀਂ ਸਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਬੋਲ ਜਿਹੜੇ ਪੰਜਾਬ ਦੇ ਲੋਕਾਂ ਦੇ ਸਾਡੇ ਦੁੱਖ ਦਰਦ ਆ, ਉਹ ਉੱਥੇ ਰੱਖੇ ਜਾ ਸਕਣ।